ਆਧਾਰ ਕਾਰਡ ਦਿਖਾ ਪਹਿਲਾਂ ਆਪਣਾ।
हाँ जी।
ਆਧਾਰ ਕਾਰਡ
नहीं, ये मेरे नेपाल के प्रूफ है।
ਨੇਪਾਲ ਕੇ ਹੈ?
हाँ जी।
ਜਹਾਂ ਕਾ ਕੋਈ ਨਹੀਂ ਹੈ?
अब पंगला में घर बनाया, अपना घर है।
ਤੁਹਾਡਾ ਆਪਣਾ ਘਰ ਹੈ ਪੰਜਾਬ ਦੇ ਵਿੱਚ?
हाँ जी, ਪੰਜਾਬ ਦਾ ਨਾਲ ਹੀ ਹੈ ਜੀ।
ਆਪਣਾ ਘਰ ਹੈ ਤੁਹਾਡਾ?
हाँ जी, ਪੰਗਲਾ।
ਬੱਲੇ ਬੱਲੇ।
हाँ जी।
ਅਹ ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ?
ਹਾਲੇ ਲੈ ਇਹ ਘਰ ਬਣਾਏ ਹੈ ਹਾਲੇ ਸਰਪੰਚ ਨਾਮ। ਹਾਂਜੀ।
ਇਹ ਜਿਹੜਾ ਤੁਸੀਂ ਘਰ ਬਣਾਇਆ, ਇਹਦੀ ਪਰਮਿਸ਼ਨ ਕਿਹਨੇ ਦੇ ਦਿੱਤੀ ਤੁਹਾਨੂੰ?
ਹਾਂਜੀ। ਅਸੀਂ ਜੋਗੇ ਵਪਾਰੀ ਕੋ ਲਿਆ, ਪਿਪਲੀ ਵਪਾਰੀ ਨਹੀਂ ਹੈ।
ਨਹੀਂ, ਉਹ ਤਾਂ ਛੱਡੋ ਉਹਨੂੰ।
ਹਾਂਜੀ।
ਕੋਈ ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ?
ਨਹੀਂ, ਜਿਹੜਾ ਉਹ क्या कहते, ये काला सरपंच हो गया।
ਹਾਂ।
इन्होंने सबके मिल के लिया, तो पाला सरपंच हो गया, ये सारे मिल के लिया।
ਸਾਰੇ ਸਰਪੰਚ ਨੂੰ ਮਿਲ ਕੇ ਲਿਆ ਹੈ?
हाँ जी, दस के लिया।
ਭਾਜੀ, ਇਹ ਤਾਂ ਹੱਦ ਹੋ ਗਈ। ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ, ਬੰਦਾ ਹੈਗਾ ਨੇਪਾਲ ਦਾ।
ਕੁੜੀ ਮੇਰੇ ਨੈਣਾ ਦੇਵੀ ਵਿਆਹ, ਉਹਦੇ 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 ਹਾਂਜੀ, ਨੇਪਾਲ ਦਾ ਜੀ।
ਉਹਦੇ ਬੰਦਾ ਨੇਪਾਲ ਦਾ ਏ। ਤੇ ਆਹ ਕਿੱਦਾਂ ਲੈ ਲਿਆ ਫਿਰ ਤੇ?
ਇਹ ਸਰ ਉਹ ਦੂਆ ਮੁੰਡੇ, ਤੈਨੂੰ ਪਤਾ ਅਗਲੇ ਮੁੰਡੇ ਚੱਲ ਗਿਆ ਨੰਗਾ ਵੀ ਕੰਮ ਕਰਾਉਣ ਨੂੰ, ਆਪਣੀ ਮਰਜ਼ੀ ਨਾਲ ਲਿਖਾ ਕੇ ਲਿਆ ਆਇਆ ਸਾਰੇ।
ਨੰਬਰ ਇਹਦੀ ਆਰਸੀ ਵੀ ਨਹੀਂ ਹੈ?
ਅੱਛਾ ਹੈ ਸਭ ਕੁਝ।
ਦਿਖਾ।
ਇੱਥੇ ਕੜੀ ਹੋਣਾ ਜਿਸ ਚੱਲੇ ਮਾਰਾ ਹੈ।
ਅੱਛਾ, ਮੈਂ ਇਹ ਦੱਸ ਹੈ ਇਸ ਟਾਈਮ ਕਿਆ ਹੈ?
ਕੜੀ ਹੈਗੇ ਸਭ ਕੁਝ ਬਾਬੂ ਜੀ, ਸਭ ਕੁਝ ਹੈ, ਕੜੀ ਸਭ ਕੁਝ ਹੈਗੇ। ਇਹ ਤਾਂ ਮੈਂ ਲੋਕ
ਬੋਲੋ। ਹਾਲਾਤ ਇਹ ਆ, ਦੇਖ ਲਓ, ਨਾ ਆਰਸੀ ਹੈ, ਨੰਬਰ ਨੰਬਰ ਅੱਜ ਹੀ ਲਿਖਾ ਲਿਆ ਵਾ।
ਆਰਸੀ ਹੈਗੇ ਬਾਬੂ ਜੀ। ਉਹ ਮੁੰਡੇ ਨੇ ਆਪਣੇ ਆਪ ਲਿਖਾ, ਉਹਦਾ ਹੈ ਨੰਬਰ ਸਹੀ ਹੈ।
ਹਾਂ, ਆਪਣੇ ਆਪ। ਹਾਂ, ਔਰ ਬੰਦਾ ਪੰਜਾਬੀ ਵੀ ਬੋਲਦਾ ਪਿਆ।
हाँ जी, पंजाबी पूरा जी, पैंतीस साल हो गए था मैं ये कोई फैक्ट्री था जब से बैठा हूँ।
ਹੈਂ, ਪੈਂਤੀ ਸਾਲ ਹੋ ਗਏ।
हाँ जी।
ਅੱਛਾ, ਇਹ ਐਨੇ ਟਾਈਮ ਤੋਂ ਹੈ।
हाँ जी।
ਪ੍ਰੂਫ ਪੰਜਾਬ ਦਾ ਇੱਕ ਨਹੀਂ ਹੈ।
वो नेपाली का नहीं बना रहा था।
ਇਹ ਨੇਪਾਲ ਹੈ।
हाँ, नेपाली है।
ਜ਼ਮੀਨਾਂ ਫਿਰ ਵੀ ਖਰੀਦ ਲਈਆਂ, ਫਿਰ ਵੀ ਖਰੀਦ ਲਈਆਂ, ਇਹ ਵੱਡੀ ਗੱਲ ਹੈ, ਹੈਨਾ?
हाँ जी। हाँ जी। हाँ जी।
ਤੁਸੀਂ ਪੰਜਾਬ ਦੇ ਵਿੱਚ ਦੇਖੋ, ਇਹ ਪ੍ਰੋਗਰੈਸ ਕਰਦੇ ਵੇ, ਪੰਜਾਬ ਵਾਲੇ ਨੂੰ ਪਿੱਛੇ ਕਰਦੇ ਵੇ।
हाँ जी सर।
ਹੁਣ ਕਿਆ ਹੁਣ ਕਿਆ ਲਿਆਂਦਾ?
ਕਬਾੜ ਖਰੀਦ ਹਾਲੇ ਆਏ हैं ਘਰਾਂ ਸੇ।
ਅੱਛਾ, ਇਹ ਹੋਰ ਦੱਸ, ਜ਼ਮੀਨ ਕਿੱਦਾਂ ਖਰੀਦ ਲਈਦਾ?
हाँ।
ਲੋਕਲ ਜਿਹੜੇ ਸਰਪੰਚ ਉਹਨਾਂ ਦੇ ਕਹਿਣ ਤੇ ਹੈ?
दो तीन दो तीन साल पहले ऐसी खरीद के रखी हुई जी, पहला कोई वो नहीं था।
ਅੱਛਾ, ਚਲੋ, ਮੇਰੀ ਅਪੀਲ ਹੈ ਪੰਜਾਬੀਆਂ ਨੂੰ ਕਿ ਇਹ ਬੰਦਾ ਨੇਪਾਲ ਦਾ, ਇਹ ਵੀਹ ਪੱਚੀ ਸਾਲ ਤੋਂ ਰਹਿੰਦਾ ਪਿਆ, ਪੈਂਤੀ ਸਾਲ ਤੋਂ, ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ, ਫਿਰ ਵੀ ਇਹਨੇ ਜ਼ਮੀਨ ਖਰੀਦ ਲਈ ਪਿੰਡ ਭੰਗਲਾ ਦੇ ਵਿੱਚ, ਭੰਗਲਾ ਦੇ ਵਿੱਚ ਫਿਰ ਵੀ ਇਹਨੇ ਜ਼ਮੀਨ ਖਰੀਦ ਲਈ।
हाँ जी। हाँ जी। हाँ जी, पैंतीस साल है जी, पैंतीस साल। हाँ जी। हाँ, ਪੰਗਲਾ ਜੀ। हाँ जी।
ਹੋਰ ਕਹਿੰਦਾ ਜਿਹੜੇ ਪੁਰਾਣੇ ਸਰਪੰਚ ਹੈ ਜਾਂ ਤਿੰਨ ਚਾਰ ਪਿੰਡਾਂ ਦੇ, ਕਿਹੜਾ ਪਿੰਡ ਹੈ?
हाँ जी, हाँ जी। ਨਹੀਂ, ਇੱਕੋ ਪਿੰਡ ਦੇ ਆ। ਆ ਪੰਗਲਾ ਦੀ।
ਭੰਗਲਾ।
ਹਾਂਜੀ।
ਹੁਣ ਤੁਸੀਂ ਇਹ ਦੇਖ ਲਓ ਯਾਰ, ਅਸੀਂ ਅਸੀਂ ਜਾਈਏ ਕਿੱਥੇ ਨੂੰ ਹੈਂ? ਜੇ ਅਸੀਂ ਜੇ ਰਾਜ ਇਹਨਾਂ ਨੇ ਕਰਨਾ, ਇਹਨਾਂ ਲੋਕਾਂ ਨੇ, ਤੇ ਯਾਰ ਪੰਜਾਬੀ ਨੇ ਕੀ ਕਰਨਾ?
ਹਾਂਜੀ ਹਾਂਜੀ।
ਮੇਰੀ ਬੇਨਤੀ ਹੈ ਕਿ ਤੁਸੀਂ ਪੰਜਾਬ ਦਾ ਤੇਰੇ ਕੋਲ ਕੁਛ ਨਹੀਂ ਹੈ, ਤੂੰ ਦੇਖੋ ਇਹ ਨੇਪਾਲ ਦਾ ਏ।
ਹਾਂ, ਨਹੀਂ ਨਹੀਂ, ਨਿਆਣੇ ਮੇਰੇ ਸਾਰੇ ਹਿਮਾਚਲ ਪੜ੍ਹੇ ਵੀ ਸਾਰੇ।
ਪੁਲਿਸ ਪੁਲਿਸ ਕੋਲ ਤੇਰੀ ਹੈ ਕੋਈ ਵੈਰੀਫਿਕੇਸ਼ਨ ਹੈਗੀ ਹੈ?
ਹਾਂ, ਕਈ ਵਾਰ ਹਰੋਲੀ ਨੰਬਰ ਵੀ ਹੈ।
ਹਰੋਲੀ ਕੋਲ ਹੈ?
ਹਾਂਜੀ।
ਰਹਿ- ਰਹਿੰਦਾ ਤੂੰ ਪੰਜਾਬ 'ਚ ਹੈ।
ਆ ਹੁਣ ਹੀ ਰਹਿਣ ਲੱਪੇ ਸਾਲ ਭਰ ਤੇ।
ਦੇਖੋ, ਰਹਿੰਦਾ ਪੰਜਾਬ 'ਚ ਹੈ, ਪਰ ਜਿਹੜੀ ਵੈਰੀਫਿਕੇਸ਼ਨ ਹੈ ਉਹ ਹਰੋਲੀ 'ਚ ਹੈ, ਨੰਗਲ 'ਚ ਕੁਛ ਨਹੀਂ ਹੈ।
ਸਾਲ ਭਰ ਤੇ ਰਹਿਣ ਲੱਪੇ ਬਾਬੂ ਜੀ, ਸਾਲ ਭਰ ਤੇ। ਹੂੰ।
ਇਹ ਹੁਣ ਪੰਜਾਬੀ ਤੁਸੀਂ ਡਿਸਾਈਡ ਕਰਨਾ।
ਆਧਾਰ ਕਾਰਡ ਦਿਖਾ ਪਹਿਲਾਂ ਆਪਣਾ ਆਧਾਰ ਕਾਰਡ।
हाँ जी। नहीं, ये मेरे नेपाल के प्रूफ है जी।
ਨੇਪਾਲ ਕੇ ਹੈ?
हाँ जी।
जहाँ का ਕੋਈ ਨਹੀਂ ਹੈ?
अब पगला में घर बनाया, अपना घर है।
ਤੁਹਾਡਾ ਆਪਣਾ ਘਰ ਹੈ ਪੰਜਾਬ ਦੇ ਵਿੱਚ?
हाँ जी, ਪੰਜਾਬ ਦਾ ਨਾਲ ਹੀ ਹੈ ਜੀ।
ਆਪਣਾ ਘਰ ਹੈ ਤੁਹਾਡਾ?
हाँ जी, ਪੰਗਲਾ।
ਬੱਲੇ ਬੱਲੇ।
हाँ जी।
ਅਹ ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ?
ਹਾਲੇ ਲੈ ਇਹ ਘਰ ਬਣਾਏ ਹੈ ਹਾਲੇ ਪਰ ਸਰਪੰਚ ਨਾਮ ਦੱਸਾ। ਹਾਂਜੀ।
ਇਹ ਜਿਹੜਾ ਤੁਸੀਂ ਘਰ ਬਣਾਇਆ, ਇਹਦੀ ਪਰਮਿਸ਼ਨ ਕਿਹਨੇ ਦੇ ਦਿੱਤੀ ਤੁਹਾਨੂੰ?
ਹਾਂਜੀ। ਅਸੀਂ ਜੋਗੇ ਵਪਾਰੀ ਕੋ ਲਿਆ, ਪਿਪਲੀ ਵਪਾਰੀ ਨਹੀਂ ਹੈ।
ਨਹੀਂ, ਉਹ ਤਾਂ ਛੱਡੋ ਉਹਨੂੰ।
ਹਾਂਜੀ।
ਕੋਈ ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ?
ਨਹੀਂ, ਜਿਹੜਾ ਉਹ क्या कहते, ये काला सरपंच हो गया, इन्होंने सबके मिल के लिया, तो पाला सरपंच हो गया, ये सारे हाँ, मिल के लिया।
ਹਾਂ, ਸਾਰੇ ਸਰਪੰਚ ਨੂੰ ਮਿਲ ਕੇ ਲਿਆ ਹੈ?
हाँ जी, दस के लिया।
ਭਾਜੀ, ਇਹ ਤਾਂ ਹੱਦ ਹੋ ਗਈ। ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ, ਬੰਦਾ ਹੈਗਾ ਨੇਪਾਲ ਦਾ।
ਕੁੜੀ ਮੇਰੇ ਨੈਣਾ ਦੇਵੀ ਵਿਆਹ, ਉਹਦੇ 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 ਹਾਂਜੀ, ਨੇਪਾਲ ਦਾ ਜੀ।
ਬੰਦਾ ਨੇਪਾਲ ਦਾ ਏ ਤੇ ਆਹ ਕਿੱਦਾਂ ਲੈ ਲਿਆ ਫਿਰ ਤੇ?
ਇਹ ਸਰ ਦੂਆ ਮੁੰਡੇ, ਤੁਹਾਨੂੰ ਪਤਾ ਅੱਜ ਮੁੰਡੇ ਚੱਲ ਗਿਆ ਨੰਗਲ ਕੰਮ ਕਰਾਉਣ ਨੂੰ, ਆਪਣੀ ਮਰਜ਼ੀ ਨਾਲ ਲਿਖਾ ਕੇ ਲਿਆ ਆਇਆ ਸਾਰੇ।
ਨੰਬਰ ਇਹਦੀ ਆਰਸੀ ਵੀ ਨਹੀਂ ਹੈ?
ਅੱਛਾ ਹੈ ਸਭ ਕੁਝ ਇੱਥੇ ਕੜੀ ਹੋਣਾ ਜਿਸ ਚੱਲੇ ਮਾਰਾ ਹੈ।
ਦਿਖਾ। ਅੱਛਾ, ਮੈਂ ਇਹ ਦੱਸ ਹੈ ਇਸ ਟਾਈਮ ਕਿਆ ਹੈ ਬੋਲੋ।
ਕੜੀ ਹੈਗੇ ਸਭ ਕੁਝ ਬਾਬੂ ਜੀ, ਸਭ ਕੁਝ ਹੈ, ਕੜੀ ਸਭ ਕੁਝ ਹੈ। ਇਹ ਤਾਂ ਮੈਂ ਲੋਕ
ਹਾਲਾਤ ਇਹ ਆ, ਦੇਖ ਲਓ, ਨਾ ਆਰਸੀ ਹੈ, ਨੰਬਰ ਨੰਬਰ ਅੱਜ ਹੀ ਲਿਖਾ ਲਿਆ ਵਾ।
ਆਰਸੀ ਹੈਗੇ ਬਾਬੂ ਜੀ। ਉਹ ਮੁੰਡੇ ਨੇ ਆਪਣੇ ਆਪ ਲਿਖਾ, ਉਹ ਦਿਖਾਇਆ, ਨੰਬਰ ਸਹੀ ਹੈ।
ਹਾਂ, ਆਪਣੇ ਆਪ। ਹਾਂ, ਔਰ ਬੰਦਾ ਪੰਜਾਬੀ ਵੀ ਬੋਲਦਾ ਪਿਆ।
हाँ जी, पंजाबी पूरा जी, पैंतीस साल हो गए था मैं इतनी कोई फैक्ट्री नहीं था जब से बैठा हूँ।
ਹੈਂ, ਪੈਂਤੀ ਸਾਲ ਹੋ ਗਏ।
हाँ जी।
ਅੱਛਾ, ਇਹ ਐਨੇ ਟਾਈਮ ਤੋਂ ਹੈ।
हाँ जी।
ਪ੍ਰੂਫ ਪੰਜਾਬ ਦਾ ਇੱਕ ਨਹੀਂ ਹੈ।
वो नेपाली का नहीं बना रहा था।
ਇਹ ਨੇਪਾਲ ਹੈ।
हाँ, नेपाली है।
ਜ਼ਮੀਨਾਂ ਫਿਰ ਵੀ ਖਰੀਦ ਲਈਆਂ, ਫਿਰ ਵੀ ਖਰੀਦ ਲਈਆਂ, ਇਹ ਵੱਡੀ ਗੱਲ ਹੈ, ਹੈਨਾ?
हाँ जी। हाँ जी।
ਤੁਸੀਂ ਪੰਜਾਬ ਦੇ ਵਿੱਚ ਦੇਖੋ, ਇਹ ਪ੍ਰੋਗਰੈਸ ਕਰਦੇ ਵੇ, ਪੰਜਾਬ ਵਾਲੇ ਨੂੰ ਪਿੱਛੇ ਕਰਦੇ ਪਏ।
हाँ जी सर।
ਹੁਣ ਕਿਆ ਹੁਣ ਕਿਆ ਲਿਆਂਦਾ?
ਕਬਾੜ ਖਰੀਦ ਹਾਲੇ ਆਏ हैं ਘਰਾਂ से। हाँ वो
ਅੱਛਾ, ਇਹ ਹੋਰ ਦੱਸ, ਜ਼ਮੀਨ ਕਿੱਦਾਂ ਖਰੀਦ ਲਈ? ਲੋਕਲ ਜਿਹੜੇ ਸਰਪੰਚ ਉਹਨਾਂ ਦੇ ਕਹਿਣ ਤੇ ਹੈ?
दो तीन दो तीन साल पहले ऐसी खरीद के रखी हुई थी, पहला कोई वो नहीं था।
ਅੱਛਾ, ਚਲੋ, ਮੇਰੀ ਅਪੀਲ ਹੈ ਪੰਜਾਬੀਆਂ ਨੂੰ ਕਿ ਇਹ ਬੰਦਾ ਨੇਪਾਲ ਦਾ, ਇਹ ਵੀਹ ਪੱਚੀ ਸਾਲ ਤੋਂ ਰਹਿੰਦਾ ਪਿਆ, ਪੈਂਤੀ ਸਾਲ ਤੋਂ, ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ, ਫਿਰ ਵੀ ਇਹਨੇ ਜ਼ਮੀਨ ਖਰੀਦ ਲਈ ਪਿੰਡ ਭੰਗਲਾ ਦੇ ਵਿੱਚ, ਭੰਗਲਾ ਦੇ ਵਿੱਚ ਫਿਰ ਵੀ ਇਹਨੇ ਜ਼ਮੀਨ ਖਰੀਦ ਲਈ।
हाँ जी। हाँ जी। हाँ जी, पैंतीस साल है जी, पैंतीस साल। हाँ जी। हाँ, ਪੰਗਲਾ ਜੀ। हाँ जी।
ਹੋਰ ਕਹਿੰਦਾ ਜਿਹੜੇ ਪੁਰਾਣੇ ਸਰਪੰਚ ਹੈ ਜਾਂ ਤਿੰਨ ਚਾਰ ਪਿੰਡਾਂ ਦੇ, ਕਿਹੜਾ ਪਿੰਡ ਹੈ?
हाँ जी, हाँ जी। ਨਹੀਂ, ਇੱਕੋ ਪਿੰਡ ਦੇ ਆ। ਆ ਪੰਗਲਾ ਦੀ ਹੈ।
ਭੰਗਲਾ।
ਹਾਂਜੀ।
ਹੁਣ ਤੁਸੀਂ ਇਹ ਦੇਖ ਲਓ ਯਾਰ, ਅਸੀਂ ਅਸੀਂ ਜਾਈਏ ਕਿੱਥੇ ਨੂੰ ਹੈਂ? ਜੇ ਅਸੀਂ ਜੇ ਰਾਜ ਇਹਨਾਂ ਨੇ ਕਰਨਾ, ਇਹਨਾਂ ਲੋਕਾਂ ਨੇ, ਤੇ ਯਾਰ ਪੰਜਾਬੀ ਨੇ ਕੀ ਕਰਨਾ?
ਹਾਂਜੀ ਹਾਂਜੀ
ਮੇਰੀ ਬੇਨਤੀ ਹੈ ਕਿ ਤੁਸੀਂ ਪੰਜਾਬ ਦਾ ਤੇਰੇ ਕੋਲ ਕੁਛ ਨਹੀਂ ਹੈ, ਤੂੰ ਦੇਖੋ ਇਹ ਨੇਪਾਲ ਦਾ ਏ।
ਹਾਂ, ਨਹੀਂ, ਨਿਆਣੇ ਮੇਰੇ ਸਾਰੇ ਹਿਮਾਚਲ ਪੜ੍ਹੇ ਵੇ ਸਾਰੇ।
ਪੁਲ- ਪੁਲਿਸ ਪੁਲਿਸ ਕੋਲ ਤੇਰੀ ਹੈ ਕੋਈ ਵੈਰੀਫਿਕੇਸ਼ਨ ਹੈਗੀ ਹੈ?
ਹਾਂ, ਕਈ ਵਾਰ ਹਰੋਲੀ ਨੰਬਰ ਵੀ ਹੈ।
ਹਰੋਲੀ ਕੋਲ ਹੈ?
ਹਾਂਜੀ।
ਰਹਿ- ਰਹਿੰਦਾ ਤੂੰ ਪੰਜਾਬ 'ਚ ਹੈ।
ਆ ਹੁਣ ਹੀ ਰਹਿਣ ਲੱਪੇ ਸਾਲ ਭਰ ਤੇ।
ਦੇਖੋ, ਰਹਿੰਦਾ ਪੰਜਾਬ 'ਚ ਹੈ, ਪਰ ਜਿਹੜੀ ਵੈਰੀਫਿਕੇਸ਼ਨ ਹੈ ਉਹ ਹਰੋਲੀ 'ਚ ਹੈ, ਨੰਗਲ 'ਚ ਕੁਛ ਨਹੀਂ ਹੈ।
ਸਾਲ ਭਰ ਤੇ ਰਹਿਣ ਲੱਪੇ ਬਾਬੂ ਜੀ, ਸਾਲ ਭਰ ਤੇ। ਹੂੰ।
ਇਹ ਹੁਣ ਪੰਜਾਬੀ ਤੁਸੀਂ ਡਿਸਾਈਡ ਕਰਨਾ।